ਜਦ ਉਹ ਪੰਜਾਬ ਦੇ ਵਿੱਚ 70% ਪੁਲਿਸ ਵਾਲੇ ਅਫੀਮ ਡੋਡੇ ਖਾਂਦੇ ਨੇ, ਵਿੱਚ ਚਿੱਟਾ ਵੀ ਪੀਂਦੇ ਨੇ। 80 ਤੋਂ 85% ਲੀਡਰ ਅਫੀਮ ਡੋਡੇ ਖਾ ਕੇ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਬੈਠਦੇ ਨੇ, ਪਰ ਕਦੇ ਵੀ ਇਹ ਪਤੰਦਰ ਇਸ ਦੇ ਹੱਕ ਦੇ ਵਿੱਚ ਨਹੀਂ ਬੋਲਦੇ ਹੈਗੇ। ਪੰਜਾਬੀਓ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਜਿਸ ਤਰ੍ਹਾਂ ਚਿੱਟੇ ਨੇ ਪੰਜਾਬ ਨੂੰ ਨਸ਼ਿਆਂ ਦੀ ਤੇ ਮੌਤ ਦੀ ਮੰਡੀ ਬਣਾਇਆ, ਜਿਵੇਂ ਚਿੱਟੇ ਨੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਚੋਰੀਆਂ ਦੇ ਵਿੱਚ ਚੌਖਾ ਵਾਧਾ ਕੀਤਾ ਵਾ, ਜਿਵੇਂ ਲੁੱਟਾਂ ਖੋਹਾਂ ਨੇ ਕਤਲ ਕਰਵਾਏ ਨੇ, ਜਿਵੇਂ ਚਿੱਟੇ ਨੇ ਰਿਸ਼ਤੇ ਤਾਰ-ਤਾਰ ਕੀਤੇ ਨੇ, ਜਿੱਥੇ ਚਿੱਟੇ ਨੇ ਪੰਜਾਬ ਨੂੰ ਦੁਨੀਆ ਦੇ ਵਿੱਚ ਮਸ਼ਹੂਰ ਕਰਤਾ ਵੀ ਪੰਜਾਬ ਦੇ ਵਿੱਚ ਚਿੱਟਾ ਸਭ ਤੋਂ ਜ਼ਿਆਦਾ ਆ, ਉਸ ਤੇ ਚਰਚਾ ਕੋਈ ਨਹੀਂ ਹੋ ਰਹੀ। ਪੰਜਾਬੀਓ, ਅਸੀਂ ਕਿਉਂ ਅਫੀਮ ਡੋਡਿਆਂ ਦੀ ਮੰਗ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਜੇਕਰ ਚਿੱਟੇ ਦਾ ਲੱਕ ਤੋੜਨਾ ਵਾ ਤਾਂ ਪੰਜਾਬ ਦੇ ਵਿੱਚ ਅਫੀਮ ਡੋਡੇ ਬਹੁਤ ਜ਼ਰੂਰੀ ਆ। ਜਿਵੇਂ ਹਿਮਾਚਲ ਪ੍ਰਦੇਸ਼ ਨੇ ਭੰਗ ਦੀ, ਗਾਂਜੇ ਦੀ ਖੇਤੀ ਨੂੰ ਲਾਗੂ ਕੀਤਾ ਵਾ, ਅਸੀਂ ਕਦੋਂ ਵਿਭਿੰਨਤਾ ਦੀ ਖੇਤੀ ਦੇ ਰਾਹ ਪਵਾਂਗੇ? 15 ਸਾਲ ਬਾਅਦ ਤਾਂ ਪੰਜਾਬ ਨੇ ਰੇਗਿਸਤਾਨ ਬਣ ਜਾਣਾ ਵਾ। ਜਿੰਨੇ ਵੀ ਕਿਸਾਨ ਮਾਫੀਆ ਵਾ, ਇਹ ਚਾਹੁੰਦੇ ਨਹੀਂ ਹੈਗੇ ਵੀ ਪੰਜਾਬ ਦਾ ਕਿਸਾਨ ਪੈਰਾਂ ਤੇ ਖੜਾ ਹੋਵੇ। ਅੱਜ 85% ਜੇਲ੍ਹਾਂ ਦੇ ਵਿੱਚ ਖਾਣ ਵਾਲੇ ਬੈਠੇ ਨੇ। ਅੱਜ ਤੁਸੀਂ ਸੋਚ ਕੇ ਦੇਖੋ, ਮਾਰੂ ਨਸ਼ੇ ਕਰਕੇ, ਰੇਹਾਂ ਸਪਰੇਆਂ ਕਰਕੇ ਅੱਜ ਹਰ ਘਰ ਦੇ ਵਿੱਚ ਮਰੀਜ਼ ਪੈਦਾ ਹੋ ਗਿਆ। 10-10, 12-12 ਸਾਲ ਦੇ ਬੱਚੇ ਪਿਸ਼ਾਬ ਵਾਲੀ ਥਾਂ ਤੇ ਟੀਕੇ ਲਾ ਰਹੇ ਨੇ। ਤੀਸਰੀ ਜਨਾਨੀ ਦੀ ਬੱਚੇਦਾਨੀ ਨਿਕਲੀ ਹੋਈ ਆ। ਕਮ ਸੇ ਕਮ ਜੇ ਸਰਕਾਰਾਂ ਸਾਨੂੰ ਨੌਕਰੀਆਂ ਨਹੀਂ ਦੇ ਸਕਦੀਆਂ, ਭ੍ਰਿਸ਼ਟਾਚਾਰ ਵਿਰੁੱਧ ਪ੍ਰਸ਼ਾਸਨ ਨਹੀਂ ਦੇ ਸਕਦੀਆਂ, ਤਾਂ ਤੁਹਾਨੂੰ ਸ਼ੁੱਧ ਖਾਣਾ ਤਾਂ ਦੇ ਸਕਦੀਆਂ ਨੇ। ਮਾਂ ਦੇ ਪੇਟ ਦੇ ਵਿੱਚ ਬੱਚਾ ਜ਼ਹਿਰ ਖਾਣ ਲੱਗ ਜਾਂਦਾ ਵਾ। ਤੁਸੀਂ ਦੇਖੋ, ਰੇਹਾਂ ਸਪਰੇਅ ਵਾਲੇ ਖਾਣੇ ਖਾ ਕੇ, ਰਸਾਇਣ ਵਾਲੇ ਫਲ ਫਰੂਟ ਖਾ ਕੇ, ਜ਼ਹਿਰੀਲਾ ਪਾਣੀ ਪੀ ਕੇ, ਡੱਬੇ ਬੰਦ ਚੀਜ਼ਾਂ ਖਾ ਕੇ ਅੱਜ ਹਰ ਘਰ ਦੇ ਵਿੱਚ ਮਰੀਜ਼ ਪੈਦਾ ਹੋ ਗਿਆ। 12-12 ਸਾਲ ਦੀਆਂ ਕੁੜੀਆਂ ਨੂੰ ਮਹੀਨਾ ਆਉਣ ਲੱਗ ਗਿਆ। ਪੰਜਾਬ ਦੇ ਜਿਹੜੇ ਲੀਡਰ ਨੇ, ਚਾਹੇ ਉਹ ਕੋਈ ਵੀ ਪਾਰਟੀ ਦੇ ਹੋਣ, ਖਾਂਦੇ ਪੰਜਾਬ ਦਾ ਨੇ, ਪੰਜਾਬ ਦੇ ਲੋਕਾਂ ਦੀਆਂ ਵੋਟਾਂ ਦੇ ਨਾਲ ਮੰਤਰੀ ਤੇ ਮੁੱਖ ਮੰਤਰੀ ਤੇ ਕੈਬਨਿਟ ਮੰਤਰੀ ਤੇ ਐਮਐਲਏ ਬਣਦੇ ਨੇ, ਪਰ ਕਦੇ ਵੀ ਪੰਜਾਬ ਦੇ ਲੋਕਾਂ ਦੇ ਸਕੇ ਨਹੀਂ ਬਣੇ ਹੈਗੇ। ਜਿਨ੍ਹਾਂ ਪੰਜਾਬ ਦੇ ਰਾਜਨੀਤਿਕ ਲੋਕਾਂ ਨੇ ਦੁਸ਼ਮਣ ਦੀ ਦਾਤੀ ਦੇ ਹੱਥੇ ਵੱਢ ਕੇ ਬਣ ਕੇ ਪੰਜਾਬ ਦੀਆਂ ਜੜ੍ਹਾਂ ਵੱਢੀਆਂ ਨੇ, ਇੰਨਾ ਕਦੇ ਮੁਗਲਾਂ ਤੇ ਅੰਗਰੇਜ਼ਾਂ ਨੇ ਨਹੀਂ ਸੀ ਵੱਢੀਆਂ। ਇਹ ਤੋਂ ਵੱਧ ਪੰਜਾਬ ਦੀ ਬਦਕਿਸਮਤੀ ਕੀ ਹੋ ਸਕਦੀ ਆ? ਅੱਜ ਹਜ਼ਾਰਾਂ ਫੈਕਟਰੀਆਂ ਜ਼ਹਿਰੀਲਾ ਪਾਣੀ ਥੱਲੇ ਪਾਉਂਦੀਆਂ ਨੇ, ਪਰ ਕਾਰਵਾਈ ਕਰਨ ਵਾਲਾ ਕੋਈ ਨਹੀਂ। ਆਹ ਜੀਭ ਤੇ ਰੱਖਣ ਵਾਲੀਆਂ ਗੋਲੀਆਂ ਜਿਹੜੀਆਂ ਸਾਡੇ ਨੌਜਵਾਨਾਂ ਨੂੰ, ਸਾਡੇ ਪੰਜਾਬੀਆਂ ਨੂੰ ਦਿੱਤੀਆਂ ਜਾ ਰਹੀਆਂ ਨੇ, ਮਾਨਸਿਕ ਤੌਰ ਤੇ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ, ਉਹਨਾਂ ਦੇ ਵੀਰਜ ਦੇ ਸ਼ੁਕਰਾਣੂ ਮਾਰੇ ਜਾ ਰਹੇ ਨੇ, ਲੀਵਰ ਗੁਰਦੇ ਖਰਾਬ ਕੀਤੇ ਜਾ ਰਹੇ ਨੇ, ਪਰ ਕਦੇ ਵੀ ਇਹ ਰਾਜਨੀਤਿਕ ਲੀਡਰ ਨੇ ਕਦੇ ਵੀ ਇਸ ਦੇ ਵਿਰੁੱਧ, ਕਦੇ ਵੀ ਇਹਦੇ ਦੇ ਵਿਰੁੱਧ ਨਹੀਂ ਬੋਲਿਆ ਹੈਗਾ।
ਬਾਈ ਜੀ, ਤੁਸੀਂ ਸੋਚ ਕੇ ਦੇਖੋ, ਜਿਸ ਸੂਬੇ ਦੇ ਵਿੱਚ ਜਿਸ ਸਾਡੇ ਦਾਦੇ ਪੜਦਾਦਿਆਂ ਦੇ 12-12, 10-10 ਬੱਚੇ ਹੋਣ, ਅੱਜ ਉਹਨਾਂ ਦੇ ਵਾਰਸਾਂ ਤੋਂ ਬੱਚੇ ਪੈਦਾ ਨਾ ਹੋ ਰਹੇ ਹੋਣ, 625 ਬੇਬੀ ਟਿਊਬ ਸੈਂਟਰ ਨੇ। ਇੱਕ ਮੈਂ ਮਾਪਿਆਂ ਨੂੰ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਵਾਂ, ਜਿਨ੍ਹਾਂ ਦੇ ਬੱਚੇ 2000 ਸਨ ਤੋਂ ਬਾਅਦ ਜੰਮੇ ਨੇ, ਉਹਨਾਂ ਮਾਪਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਣੇ ਬੱਚਿਆਂ ਦਾ ਟਰੈਸਟਾ ਟਾਊਨ ਦਾ ਟੈਸਟ ਜ਼ਰੂਰ ਕਰਾਓ। 2000 ਤੋਂ ਬਾਅਦ ਜੰਮਣ ਵਾਲੇ ਬੱਚਿਆਂ ਦੇ ਬੀਜ ਦੇ ਸ਼ੁਕਰਾਣੂਆਂ ਦੀ ਗਿਣਤੀ ਬਹੁਤ ਘੱਟ ਆ ਰਹੀ ਹੈ, ਜਾਂ ਤਾਂ ਉਹਨਾਂ ਦੇ ਬੀਜ ਦੇ ਸ਼ੁਕਰਾਣੂ ਬਿਮਾਰ ਨੇ। ਕਿਉਂ ਤਲਾਕਾਂ ਦੀ ਗਿਣਤੀ ਦਿਨੋਂ ਦਿਨ ਹੀ ਪੰਜਾਬ ਦੇ ਵਿੱਚ ਵਧੀ ਜਾਂਦੀ ਹੈ? ਸਾਡੀ ਨੌਜਵਾਨੀ ਨਾਮਰਦ ਹੋ ਰਹੀ ਹੈ, ਇੱਕ ਮਾਰੂ ਨਸ਼ਿਆਂ ਕਰਕੇ, ਇੱਕ ਰੇਹਾਂ ਸਪਰੇਆਂ ਤੇ ਗੰਦੇ ਪਾਣੀ ਕਰਕੇ, ਇੱਕ ਖਾਣ ਪੀਣ ਕਰਕੇ। ਇਹਦੇ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ। ਜਦੋਂ ਪੰਜਾਬ ਦੇ ਵਿੱਚ 70% ਪੁਲਿਸ ਵਾਲੇ ਅਫੀਮ ਡੋਡੇ ਖਾਂਦੇ ਨੇ, ਵਿੱਚ ਚਿੱਟਾ ਵੀ ਪੀਂਦੇ ਨੇ। 80 ਤੋਂ 85% ਲੀਡਰ ਅਫੀਮ ਡੋਡੇ ਖਾ ਕੇ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਬੈਠਦੇ ਨੇ, ਪਰ ਕਦੇ ਵੀ ਇਹ ਪਤੰਦਰ ਇਸ ਦੇ ਹੱਕ ਦੇ ਵਿੱਚ ਨਹੀਂ ਬੋਲਦੇ ਹੈਗੇ। ਜੇਕਰ ਪ੍ਰਕਾਸ਼ ਸਿੰਘ ਬਾਦਲ ਡਾਕਟਰ ਮਨਮੋਹਨ ਸਿੰਘ ਦੀ ਗੱਲ ਮੰਨ ਲੈਂਦਾ ਤੇ ਅੱਜ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਸੀਗੀ, ਤੇ ਮੈਨੂੰ ਨਹੀਂ ਲੱਗਦਾ ਵੀ ਲੱਖਾਂ ਨੌਜਵਾਨਾਂ ਦੇ ਸਿਵੇ ਮੱਚਦੇ ਪੰਜਾਬ ਦੇ ਵਿੱਚ। ਕਿਉਂ ਸਾਡੇ ਪੰਜਾਬ ਦੇ ਸਕੇ ਨਹੀਂ ਹੁੰਦੇ? ਕਿਉਂਕਿ ਪੰਜਾਬ ਇੱਕ ਡੀਪ ਸਟੇਟ ਆ, ਇਹਨੂੰ ਏਜੰਸੀਆਂ ਚਲਾ ਰਹੀਆਂ ਨੇ, ਏਜੰਸੀਆਂ ਹੀ ਕਹਿੰਦੀਆਂ ਨੇ ਲੀਡਰਾਂ ਨੂੰ। ਹੁਣ ਦੱਸੋ, ਕੈਪਟਨ ਨੇ ਘੱਟ ਪੈਸਾ ਬਣਾਇਆ? ਬਾਦਲ ਪਰਿਵਾਰ ਨੇ ਘੱਟ ਪੈਸਾ ਬਣਾਇਆ? ਆ ਹੁਣ ਜਿਹੜੇ ਸੱਤਾਧਾਰੀ ਨੇ ਘੱਟ ਪੈਸਾ ਬਣਾ ਰਹੇ ਨੇ? ਹੁਣ ਤੱਕ ਪੰਜਾਬ ਦੇ ਕਿਹੜੇ-ਕਿਹੜੇ ਮੇਨ ਲੀਡਰਾਂ ਤੇ ਨੇ ਜਿੱਥੇ ਕਿ ਅੱਜ ਈਡੀ ਦੀ, ਸੀਬੀਆਈ ਦੀ ਰੇਡ ਪਈ ਹੋਵੇ, ਇਨਕਮ ਟੈਕਸ ਦੀ ਰੇਡ ਪਈ ਹੋਵੇ? ਸਿਮਰਨਜੀਤ ਸਿੰਘ ਮਾਨ ਤਾਂ ਇੱਕ ਵੱਖਰੇ ਦੇਸ਼ ਦੀ ਮੰਗ ਕਰਦਾ, ਅੱਜ ਤੱਕ ਉਹਦੇ ਤੇ ਈਡੀ ਦੀ ਤੇ ਕਦੇ ਸੀਬੀਆਈ ਦੀ ਕਦੇ ਕਿਤੇ ਰੇਡ ਪਈ ਹੈ? ਕਦੇ ਨਹੀਂ ਪਈ ਹੈਗੀ। ਕਿਉਂਕਿ ਬਾਈ ਜੀ, ਜਿਹੜੇ ਸਾਡੇ ਲੀਡਰਾਂ ਨੇ ਦਾ ਦੁਸ਼ਮਣ ਦੀ ਦਾਤੀ ਵੱਢ ਕੇ ਪੰਜਾਬ ਦੀਆਂ ਜੜ੍ਹਾਂ ਵੱਢੀਆਂ ਨੇ, ਉਹ ਚਾਹੁੰਦੇ ਨਹੀਂ ਹੈਗੇ ਵੀ ਪੰਜਾਬ ਦੇ ਹਾਲਾਤ ਬਦਲਣ। 60% ਤਾਂ ਪੰਜਾਬ ਖਤਮ ਹੋ ਚੁੱਕਿਆ, 40% ਪੰਜਾਬ ਬਚਿਆ ਵਾ, ਉਹਨੂੰ ਵੀ ਖਤਮ ਕਰਨ ਦੀਆਂ ਪਲੈਨਿੰਗਾਂ ਬਣਾਈਆਂ ਜਾ ਰਹੀਆਂ ਨੇ। ਹੁਣ ਜਿਹੜੀ ਨਵੀਂ ਪਾਰਟੀ ਬਣੀ ਆ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ, ਤੁਸੀਂ ਨਵੀਂ ਪਾਰਟੀ ਬਣਾ ਲਈ, ਤੁਸੀਂ ਨਵਾਂ ਰੱਖਿਆ ਕੀ ਆ? ਤੁਹਾਨੂੰ ਤਾਂ ਇਹ ਰੱਖਣਾ ਚਾਹੀਦਾ ਸੀ ਵੀ ਅਸੀਂ ਅਨੰਦਪੁਰ ਸਾਹਿਬ ਦੀ 16ਵੀਂ ਨੰਬਰ ਪਹਿਲੇ ਨੰਬਰ ਤੇ ਲਾਗੂ ਕਰਾਵਾਂ, ਕਿਉਂਕਿ ਨੌਜਵਾਨੀ ਨਾਮਰਦ ਹੋ ਰਹੀ ਆ, ਲੱਖਾਂ ਨੌਜਵਾਨਾਂ ਦੇ ਸਿਵੇ ਮੱਚ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੱਚਣਗੇ। ਲੁੱਟਾਂ ਖੋਹਾਂ ਕ੍ਰਾਈਮ ਵੱਧ ਰਹੀਆਂ ਨੇ। ਭੰਗ ਦੀ ਕਿੱਥੇ, ਗਾਂਜੇ ਦੀ ਖੇਤੀ ਕਿਉਂ ਨਹੀਂ ਹੋ ਸਕਦੀ? ਹਿਮਾਚਲ, ਜੰਮੂ ਕਸ਼ਮੀਰ ਦੇ ਵਿੱਚ 2 ਸਾਲਾਂ ਦਾ ਬਜਟ 20,000 ਕਰੋੜ ਰੁਪਏ ਦਾ ਵਾ। ਉਹ ਸਾਡੇ ਤਾਂ ਮੰਡੀ ਮੌਜੂਦ ਆ, 12,800 ਪਿੰਡਾਂ 'ਚ ਕਿੱਥੇ ਨਹੀਂ ਗਾਂਜਾ ਪੀਤਾ ਜਾਂਦਾ ਹੈਗਾ? ਕਿੱਥੇ 12,800 ਪਿੰਡਾਂ ਦੇ ਵਿੱਚ ਕਿੱਥੇ ਕੀ ਅਫੀਮ ਡੋਡੇ ਨਹੀਂ ਖਾਦੇ ਜਾਂਦੇ? ਜੀਭ ਤੇ ਰੱਖਣ ਵਾਲੀਆਂ ਗੋਲੀਆਂ ਸਰਕਾਰੀ ਨਸ਼ੇ ਤੇ ਲਾਤੀਆਂ, ਤੇ ਜਦ ਕਿ ਅਸਲ ਮੁੱਦਿਆਂ ਤੇ ਕਿਸੇ ਦੀ ਗੱਲ ਹੀ ਨਹੀਂ ਹੋ ਰਹੀ ਹੈਗੀ। ਤਲਾਕਾਂ ਦੀ ਗਿਣਤੀ, ਬੇਬੀ ਟਿਊਬ ਸੈਂਟਰ, ਹਰ ਘਰ ਦੇ ਵਿੱਚ ਮਰੀਜ਼ ਪੈਦਾ ਹੋ ਗਿਆ, ਕੈਂਸਰ, ਕਾਲਾ ਪੀਲੀਆ ਹਰ ਘਰ ਦੇ ਵਿੱਚ ਵੜ ਰਿਹਾ, ਤੇ ਇਹਦੀ ਕੋਈ ਗੱਲ ਕਰਨ ਵਾਲਾ ਹੀ ਨਹੀਂ ਹੈਗਾ।
ਹੁਣ ਅਸੀਂ ਕਿ ਜਦੋਂ ਤੁਸੀਂ ਕਹਿੰਦੇ ਵੀ ਇਹ ਬੀਜੇਪੀ ਦੇ ਅਧੀਨ ਏਜੰਸੀਆਂ ਚੱਲਦੀਆਂ ਨੇ, ਜੇ ਹੁਣ ਪੰਜਾਬ ਦੇ ਹਾਲਾਤ ਕੋਈ ਬਦਲ ਸਕਦਾ ਤਾਂ ਬੀਜੇਪੀ ਬਦਲ ਸਕਦੀ ਹੈ। ਕਿਉਂ? ਜੇਕਰ ਅਸੀਂ ਹਾਲਾਤਾਂ ਤੇ ਝਾਤੀ ਮਾਰੀਏ। ਇਹਦੇ ਕਰਕੇ punjabi ਆਪਣੇ ਬੱਚਿਆਂ ਦੇ ਭਵਿੱਖ ਲਈ ਸੋਚੋ। 60% ਪੰਜਾਬ ਖਤਮ ਹੋ ਚੁੱਕਿਆ, 40% ਬਚਿਆ ਵਾ। ਆਓ ਰਲ ਮਿਲ ਕੇ ਆਪਣੇ ਪੰਜਾਬ ਨੂੰ ਬਚਾ ਲਈਏ, ਆਓ ਆਪਣੇ ਰਲ ਮਿਲ ਕੇ ਪੰਜਾਬ ਨੂੰ ਬਚਾ ਲਈਏ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਆਪਣੇ ਛਿੱਤਰ ਜ਼ਰੂਰ ਮਾਰਨਗੀਆਂ। ਤੇ ਸੋਚੋ ਵੀ ਅਸੀਂ 2027 ਦੇ ਵਿੱਚ ਕਿਹੜੀ ਰਣਨੀਤੀ ਤੇ ਚੱਲਣਾ ਵਾ। ਇਸ ਵਾਰ ਜਿਹਨੂੰ ਵੀ ਸਮਰਥਨ ਦੇਵਾਂਗੇ, ਲਿਖਾ ਕੇ ਸਾਰਾ ਕੁਝ ਲਵਾਂਗੇ। ਇਹਦੇ ਕਰਕੇ ਵੀਰਿਓ, ਨਸਲਾਂ ਨੂੰ ਬਚਾ ਲਓ, ਆਪਣੇ ਪਿਓ ਪਾਣੀ ਨੂੰ ਬਚਾ ਲਓ, ਜੋ ਹਰ ਘਰ ਦੇ ਵਿੱਚ ਮਰੀਜ਼ ਪੈਦਾ ਹੋ ਗਿਆ। ਚਿੱਟੇ ਵਾਲੇ ਦਰ-ਦਰ ਕਰਦੇ ਫਿਰਦੇ ਨੇ, ਕਤਲ ਕਰ ਰਹੇ ਨੇ, ਲੁੱਟਾਂ ਖੋਹਾਂ ਕਰ ਰਹੇ ਨੇ, ਦੁਕਾਨਾਂ ਗਰੀਬਾਂ ਦੀਆਂ ਲੁੱਟ ਰਹੇ ਨੇ। ਤੇ ਸਾਡੇ ਤਾਂ ਤੁਹਾਨੂੰ ਉਦਾਹਰਨਾਂ ਤੁਹਾਨੂੰ ਦਿਖਾ ਦਿੰਦੇ ਇੱਥੇ। ਇਹਦੇ ਕਰਕੇ ਵੀਰਿਓ ਉੱਠੋ, ਕੋਈ ਖਸ ਗਿਆ, ਕੋਈ ਅਫੀਮ ਡੋਡੇ ਭੰਗ, ਕੋਈ ਨਸ਼ਾ ਨਹੀਂ ਹੈਗਾ। ਨਸ਼ਾ ਹੈ ਸਾਊ ਨਸ਼ਾ ਵਾ, ਜਿਹਨੂੰ ਖਾ ਕੇ ਬੰਦਾ ਕੰਮ ਕਰਦਾ, ਕਿਹਦੀ ਧੀ ਭੈਣ ਨੂੰ ਨਹੀਂ ਛੇੜਦਾ। ਰਾਜੇ ਵੜਿੰਗ, ਸੁਖਬੀਰ ਬਾਦਲ, ਬਲਵੰਤ ਸਿੰਘ ਰਾਮੂਵਾਲੀਏ ਐਡੀ ਐਡੀਆਂ ਪੋਸਟਾਂ ਤੇ ਪਹੁੰਚ ਗਏ, ਕਿ ਉਹ ਕਿਤੇ ਅਫੀਮ ਡੋਡੇ ਨਹੀਂ ਸੀ ਖਾਂਦੇ ਹੈਗੇ? ਹਿਮਾਚਲ ਪ੍ਰਦੇਸ਼ ਦੇ ਲੀਡਰ ਆਪਣੇ ਲੋਕਾਂ ਲਈ ਸਕੇ ਬਣੇ ਨੇ ਨਾ, ਉਹਨਾਂ ਨੇ ਭੰਗ ਦੀ ਖੇਤੀ ਲਾਗੂ ਕਰਤੀ। ਜਦੋਂ ਅਸੀਂ ਇੱਥੇ ਭੰਗ ਤੇ ਅਫੀਮ ਦੀ ਖੇਤੀ ਦੀ ਮੰਗ ਕਰਦੇ ਹਾਂ ਤਾਂ ਲੀਡਰਾਂ ਦੀ ਬਵਾਸੀਰ ਦਾ ਵਾਲਾ ਮੌਕਾ ਨਿਕਲੇ ਆਉਂਦਾ, ਤੇ ਜਦੋਂ ਹੀ ਇੱਥੇ ਜਿਹੜੇ ਬੁੱਧੀਜੀਵੀ ਨੇ ਸਮਾਂ ਵਰਗੇ, ਉਹ ਜਦੇ ਖੁੱਡਾਂ ਦੇ ਵਿੱਚੋਂ ਨਿਕਲੇ ਆਉਂਦੇ ਨੇ। ਜਦ ਕਿ ਅੱਜ ਭਗਵੰਤ ਮਾਨ ਸਮਝ ਲਵੇ, ਕੱਲ੍ਹ ਨੂੰ ਸਮਝ ਲਵੇ, ਜੇਕਰ ਚਿੱਟੇ ਦਾ ਲੱਕ ਤੋੜਨਾ, ਲੁੱਟਾਂ ਖੋਹਾਂ ਬੰਦ ਕਰਨੀਆਂ ਨੇ, ਪੰਜਾਬ ਦੇ ਹਾਲਾਤ ਬਦਲਣੇ ਨੇ, ਤਾਂ ਦੁਨੀਆ ਦੇ 42 ਦੇਸ਼ਾਂ ਵਾਂਗੂ ਕਾਨੂੰਨਾਂ 'ਚ ਫੇਰ ਬਦਲ ਕਰਕੇ ਅਫੀਮ, ਭੰਗ ਤੇ ਡੋਡਿਆਂ ਨੂੰ ਖੁੱਲ੍ਹ ਦੇਣੀ ਪੈਣੀ ਆ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਪੰਜਾਬ ਦੇ ਹਾਲਾਤ ਇਹਤੋਂ ਵੀ ਬਦਤਰ ਹੋਣਗੇ ਤੇ ਲੋਕ ਘਰੋਂ ਨਿਕਲਣੋਂ ਵੀ ਡਰਿਆ ਕਰਨਗੇ।